Students welcome. ਅੱਜ ਦੀ ਇਸ ਵੀਡੀਓ ਦੇ ਵਿੱਚ ਆਪਣਾ ਟੌਪਿਕ ਰਹੇਗਾ ਵਿਰੋਧੀ ਸ਼ਬਦ, ਐਂਟੋਨੀਅਮਸ। ਵਿਰੋਧੀ ਸ਼ਬਦ ਜਿਵੇਂ ਕਿ ਸਾਨੂੰ ਨਾਂ ਤੋਂ ਹੀ ਕਲੀਅਰ ਹੈ ਵੀ ਜਿਹੜੇ ਕਿ ਉਲਟ ਅਰਥ ਰੱਖਣ ਵਾਲੇ ਸ਼ਬਦ ਨੇ, ਜਿਨ੍ਹਾਂ ਦਾ ਭਾਵ ਅਰਥ ਪਹਿਲੇ ਸ਼ਬਦ ਨਾਲੋਂ ਉਲਟਾ ਹੈ, ਵਿਪਰੀਤ ਹੈ, ਵਿਰੋਧੀ ਹੈ। ਤੇ ਇੱਕ ਸ਼ਬਦ ਇਸ ਤਰ੍ਹਾਂ ਦਾ ਜਿਹੜਾ ਕਿ ਦੂਸਰੇ ਤੋਂ ਉਲਟਾ ਅਰਥ ਰੱਖਦਾ ਹੋਵੇ, ਉਹਨੂੰ ਅਸੀਂ ਕੀ ਕਹਾਂਗੇ? ਵਿਰੋਧੀ ਸ਼ਬਦ। ਜਿਵੇਂ ਕਿ ਦਿਨ ਰਾਤ, ਸੱਚ ਝੂਠ, ਉਸਤਤ ਨਿੰਦਿਆ, ਔਖਾ ਸੌਖਾ, ਲਾਭ ਹਾਨੀ, ਸਵੇਰਾ ਸ਼ਾਮ। ਨਾ ਇੱਥੇ ਫੋਟੋ ਦੇਖ ਰਹੇ ਸੀ, ਰੋਣਾ ਹੱਸਣਾ, ਸੌਣਾ ਜਾਗਣਾ, ਮੋਟਾ ਪਤਲਾ। ਹੁਣ ਇਸੇ ਤਰੀਕੇ ਨਾਲ ਇਹ ਕੀ ਨੇ? ਰੋਣ ਦਾ ਉਲਟਾ ਅਰਥ ਕੀ ਹੋ ਗਿਆ? ਹੱਸਣਾ। ਜਿਹੜਾ ਬਿਲਕੁਲ ਵਿਰੋਧੀ ਹੋਵੇ, ਬਿਲਕੁਲ ਉਲਟਾ ਅਰਥ ਹੋਵੇ। ਜਿਵੇਂ ਇੱਕ ਸੌਂ ਰਿਹਾ, ਇੱਕ ਜਾਗ ਰਿਹਾ, ਤਾਂ ਦੋਨੋਂ ਇੱਕ ਦੂਸਰੇ ਤੋਂ ਓਪੋਜ਼ਿਟ ਨੇ। ਹੁਣ ਅਸੀਂ ਇਸ ਵੀਡੀਓ ਦੇ ਵਿੱਚ ਜਿਹੜੇ ਵਿਰੋਧੀ ਸ਼ਬਦ ਨੇ ਉਹ ਕਲੀਅਰ ਕਰਾਂਗੇ ਸਾਰੇ। ਮੋਸਟਲੀ ਇਸ ਵੀਡੀਓ ਵਿੱਚ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬਾਕੀ ਉਸ ਤੋਂ ਅਗਲੀ ਵੀਡੀਓ ਦੇ ਵਿੱਚ। ਜਿਵੇਂ ਕਿ ਉਸਤਤ ਨਿੰਦਿਆ, ਉੱਘਾ, ਉੱਘਾ ਹੁੰਦਾ ਜਿਹਦੇ ਬਾਰੇ ਸਭ ਕੁਝ ਪਤਾ ਹੋਵੇ, ਇਹਦਾ ਉਲਟਾ ਅਰਥ ਹੋ ਗਿਆ ਗੁਪਤ ਜਾਂ ਗੁੱਝਾ। ਉੱਚਾ ਨੀਵਾਂ, ਉਚਾਣ ਨਿਵਾਣ, ਉਜਾੜ ਵਸੋਂ ਜਾਂ ਰੌਣਕ, ਉਜਾੜਨਾ ਵਸਾਉਣਾ, ਉੱਜਲ ਮੈਲਾ, ਉਜਾਲਾ ਹਨੇਰਾ, ਉਤਪਤੀ ਵਿਨਾਸ਼। ਉਤਪਤੀ ਦਾ ਹੁੰਦਾ ਹੈ ਪੈਦਾ ਹੋਣਾ, ਵਿਨਾਸ਼ ਹੁੰਦਾ ਹੈ ਖਤਮ ਹੋ ਜਾਣਾ। ਉੱਤਮ ਜਿਹਨੂੰ ਅਸੀਂ ਕਹਿੰਦੇ ਵੀ ਸਭ ਤੋਂ ਵਧੀਆ, ਇਹਦਾ ਆ ਜਾਏਗਾ ਨਖਿੱਧ ਘਟੀਆ। ਉੱਠਣਾ ਬੈਠਣਾ, ਉਣਨਾ ਜਿਹਨੂੰ ਅਸੀਂ ਉਂਝ ਬੁਣਨਾ ਬੋਲ ਦਿੰਦੇ ਹਾਂ, ਉਧੇੜਨਾ, ਉਤਰਨਾ ਚੜ੍ਹਨਾ, ਉੱਪਰ ਹੇਠਾਂ, ਉਰਲਾ ਪਰਲਾ। ਉਰਲਾ ਜਿਵੇਂ ਅਸੀਂ ਕਹਿੰਦੇ ਵੀ ਸਾਡੇ ਪਾਸੇ ਵਾਲਾ, ਪਰਲਾ ਜਿਹੜਾ ਦੂਸਰਾ ਪਾਸਾ ਹੋ ਜਾਏਗਾ। ਉਪਯੋਗ ਦੁਰਉਪਯੋਗ, ਉਰਾਰ ਪਾਰ, ਇਹ ਹੋਈ ਹੋ ਗਿਆ ਵੀ ਉਰਾਂ ਪਰਾਂ ਵਾਲਾ। ਊਚ ਨੀਚ, ਊਤ ਅਕਲਮੰਦ, ਊਤ ਮੀਨਜ਼ ਜਿਹਨੂੰ ਅਕਲ ਨਾ ਹੋਵੇ, ਬੇਅਕਲ। ਊਣਾ ਭਰਿਆ, ਓਪਰਾ ਜਾਣੂ, ਉਲਟਾ ਸਿੱਧਾ, ਉਧਾਰ ਨਕਦ, ਅਸਲੀ ਨਕਲੀ। ਅਸੀਂ ਤੁਸੀਂ, ਅੱਗੇ ਪਿੱਛੇ, ਅਗਲੀ ਪਿਛਲੀ, ਅਗੇਤਰ ਪਿਛੇਤਰ, ਅੱਡਿਆ ਮੀਟਿਆ, ਅਨੁਕੂਲ ਪ੍ਰਤੀਕੂਲ, ਅਸੰਭਵ ਸੰਭਵ, ਅਮਨ ਜੰਗ, ਅਸਫਲ ਸਫਲ, ਅੰਤ, ਅੰਤ ਮੀਨਜ਼ ਖਤਮ ਹੋਣਾ, ਆਦਿ ਸ਼ੁਰੂ ਆਰੰਭ, ਇਹਨਾਂ 'ਚੋਂ ਕੋਈ ਵੀ ਸ਼ਬਦ ਤੁਸੀਂ ਲਿਖ ਸਕਦੇ ਹੋ। ਅੰਤਰ, ਅੰਤਰ ਹੁੰਦਾ ਹੈ ਫਰਕ, ਸਮਾਨਤਾ ਮੀਨਸ ਇੱਕੋ ਜਿਹਾ, ਅਮੀਰ ਗਰੀਬ।
ਆਸਤਕ, ਨਾਸਤਕ। ਆਸਤਕ ਹੁੰਦਾ ਰੱਬ ਨੂੰ ਮੰਨਣ ਵਾਲਾ, ਨਾਸਤਕ ਨਾ ਮੰਨਣ ਵਾਲਾ। ਆਕੜ, ਨਿਮਰਤਾ, ਆਜ਼ਾਦੀ, ਗੁਲਾਮੀ, ਆਦਰ, ਨਿਰਾਦਰ, ਆਪਣਾ, ਪਰਾਇਆ, ਆਸ, ਨਿਰਾਸ਼, ਅਗਿਆਨੀ, ਗਿਆਨੀ, ਅਧੀਨ, ਸੁਤੰਤਰ, ਅਨੁਮਾਨ, ਜਿਵੇਂ ਅਸੀਂ ਕਹਿੰਦੇ ਗੈਸ ਲਗਾਉਣਾ, ਅਨੁਮਾਨ, ਨਿਸ਼ਚੈ ਮੀਨਜ਼ ਪੱਕਾ, ਪੱਕਾ ਗੈਸ ਇਹ ਕਿ ਸਿਰਫ ਅਸੀਂ ਸੋਚ ਰਹੇ ਹਾਂ, ਇੱਥੇ ਅਨੁਮਾਨ ਲਗਾ ਰਹੇ ਹਾਂ, ਇੱਥੇ ਅਸੀਂ ਪੂਰੇ ਸ਼ੋਰ ਹਾਂ। ਅਸ਼ੁਭ, ਸ਼ੁਭ, ਅਚੇਤ, ਸੁਚੇਤ, ਅਨੇਕ, ਇੱਕ, ਅਡੋਲ, ਡੋਲਣਾ। ਡੋਲਣਾ ਦਾ ਮਤਲਬ ਹੁੰਦਾ ਕਿ ਡੋਲ ਜਾਣਾ, ਜਿਵੇਂ ਕੋਈ ਮੁਸ਼ਕਿਲ ਆਉਂਦੀ ਹੈ, ਕੋਈ ਬੰਦਾ ਡੋਲ ਜਾਂਦਾ, ਕੋਈ ਇੱਥੇ ਅਡੋਲ ਰਹਿੰਦਾ, ਮੀਨਸ ਬੇਫਿਕਰ ਹੋਇਆ ਰਹਿੰਦਾ ਵੀ ਕੋਈ ਗੱਲ ਨਹੀਂ, ਜੇ ਮੁਸੀਬਤ ਆਈ ਹੈ ਤਾਂ ਆਪੇ ਚਲੀ ਜਾਏਗੀ, ਅਸੀਂ ਐਫਰਟਸ ਕਰਨੇ ਆ। ਅਲੌਕਿਕ, ਲੌਕਿਕ, ਆਥਣ, ਸਵੇਰ, ਆਧੁਨਿਕ, ਪ੍ਰਾਚੀਨ। ਆਧੁਨਿਕ ਮੀਨਸ ਹੁਣ ਵਾਲਾ, ਨਵਾਂ, ਮਾਡਰਨ। ਪ੍ਰਾਚੀਨ ਹੁੰਦਾ ਹੈ ਪੁਰਾਣਾ। ਆਲਸੀ, ਉਦਮੀ, ਆਸਾਨ, ਮੁਸ਼ਕਲ, ਆਕਾਸ਼, ਧਰਤੀ, ਆਗਿਆ, ਬੇਨਤੀ, ਆਮ, ਖਾਸ, ਆਮਦਨੀ, ਖਰਚ, ਅੱਧਾ, ਪੂਰਾ, ਔਖਾ, ਸੌਖਾ, ਔਂਤਰਾ, ਸੌਂਤਰਾ। ਔਂਤਰਾ ਜਿਹਦੇ ਔਲਾਦ ਨਾ ਹੋਵੇ, ਸੌਂਤਰਾ ਜਿਹਦੇ ਬੱਚੇ ਹੋਣ। ਅੰਤਲਾ ਮੀਨਸ ਐਂਡ ਵਾਲਾ। ਆਰੰਭਿਕ, ਅੰਦਰ, ਬਾਹਰ, ਅੰਬਰ, ਧਰਤੀ, ਅੰਨ੍ਹਾ, ਸੁਜਾਖਾ, ਅੜਨਾ ਮੀਨਸ ਕਿਸੇ ਗੱਲ 'ਤੇ ਅੜ ਜਾਣਾ। ਦੂਸਰਾ ਹੁੰਦਾ ਟਲਣਾ ਜਾਂ ਮੰਨ ਜਾਣਾ। ਈਰਖਾ, ਪਿਆਰ, ਇਕਹਿਰਾ, ਦੂਹਰਾ। ਇੱਜ਼ਤ, ਬੇਇੱਜ਼ਤ, ਇਮਾਨਦਾਰ, ਬੇਈਮਾਨ, ਏਕਾ ਜਾਂ ਏਕਤਾ, ਇਹਦਾ ਓਪੋਜ਼ਿਟ ਹੋ ਜਾਏਗਾ ਫੁੱਟ, ਮੀਨਸ ਵੰਡੇ ਹੋਏ ਹੋਣਾ, ਇਕੱਠੇ ਨਾ ਹੋਣਾ। ਇਸਤਰੀ, ਪੁਰਸ਼ ਜਾਂ ਮਰਦ, ਇਕਰਾਰ, ਇਨਕਾਰ, ਇਨਸਾਨ, ਹੈਵਾਨ, ਇਤਬਾਰ, ਬੇਇਤਬਾਰੀ, ਇੱਧਰ, ਉੱਧਰ, ਸ਼ਹਿਰੀ, ਪੇਂਡੂ, ਸਸਤਾ, ਮਹਿੰਗਾ, ਸਕਾ, ਮਤਰੇਆ, ਸੱਖਣਾ ਜਿਹਨੂੰ ਖਾਲੀ ਕਹਿ ਦਿੰਦੇ ਅਸੀਂ, ਇਹਦਾ ਆਏਗਾ ਭਰਿਆ, ਸਖੀ, ਸੂਮ ਜਾਂ ਕੰਜੂਸ, ਸੱਚ, ਝੂਠ, ਸੱਜਰ, ਤੋਕੜ। ਸੱਜਰ ਜਿਹਨੂੰ ਕਹਿੰਦੇ ਵੀ ਸੱਜਰ ਸੂਈ ਮੱਝ, ਤੋਕੜ ਜਿਹਨੂੰ ਸੂਈ ਨੂੰ ਟਾਈਮ ਹੋ ਗਿਆ ਹੋਵੇ। ਸੱਤ ਜਿਹਨੂੰ ਅਸੀਂ ਕਹਿੰਦੇ ਸੱਚ, ਇਹਨੂੰ ਅਸੱਤ ਜਾਂ ਝੂਠ ਕਿਹਾ ਜਾਂਦਾ, ਓਪੋਜ਼ਿਟ ਇਹਦਾ। ਸਦੀਵੀ ਮੀਨਜ਼ ਸਦਾ ਰਹਿਣ ਵਾਲਾ ਤੇ ਅੱਗੇ ਹੈਗਾ ਇਹਦਾ ਓਪੋਜ਼ਿਟ ਥੋੜ੍ਹ ਚਿਰੀ ਜਾਂ ਵਕਤੀ। ਸੱਭਿਆ, ਜਾਂਗਲੀ ਜਾਂ ਅਸੱਭਿਆ, ਸ਼ਰਾਬੀ, ਸੋਫੀ, ਸੁਤੰਤਰ, ਪਰਤੰਤਰ, ਸੜੀਅਲ, ਹਸਮੁਖ, ਜਿਹਨੂੰ ਅਸੀਂ ਕਹਿੰਦੇ ਵੀ ਸੜੇ ਹੋਏ ਸੁਭਾਅ ਦਾ ਤਾਂ ਸੜੀਅਲ ਹੈ, ਓਪੋਜ਼ਿਟ ਆਏਗਾ ਹਸਮੁਖ। ਰੋਂਦੂ, ਹਸਮੁਖ। ਸਾਡਾ, ਤੁਹਾਡਾ, ਸਾਫ਼ ਦਾ ਗੰਦਾ ਜਾਂ ਮੈਲਾ। ਸਾਥੀ, ਵਿਰੋਧੀ। ਸਾਥੀ ਮੀਨਜ਼ ਦੋਸਤ, ਸਾਥ ਦੇਣ ਵਾਲਾ। ਸਿਆਣਾ, ਇਹਦਾ ਹੈਗਾ ਨਿਆਣਾ ਜਾਂ ਮੂਰਖ। ਸ਼ੀਤ ਬਿਲਕੁਲ ਠੰਡਾ ਤੇ ਇਹਦਾ ਓਪੋਜ਼ਿਟ ਆਏਗਾ ਨਿੱਘਾ। ਸੁਆਦੀ, ਬੇਸੁਆਦੀ, ਸੁਹਾਗਣ ਦਾ ਦੁਹਾਗਣ ਜਾਂ ਵਿਧਵਾ।
ਸੁਸਤ ਦਾ ਚੁਸਤ, ਸੁੱਕਾ ਇਹਦਾ ਗਿੱਲਾ ਜਾਂ ਹਰਾ। ਸੁਖੀ, ਦੁਖੀ, ਸੁੰਗੜਨਾ, ਫੈਲਣਾ, ਸੁਚੱਜਾ, ਕੁਚੱਜਾ, ਸੁਣਿਆ, ਅਣਸੁਣਿਆ, ਸੁਲੱਖਣਾ, ਕੁਲੱਛਣਾ। ਸੁਲਾਹ, ਲੜਾਈ। ਸੁਲਾਹ ਦਾ ਮਤਲਬ ਹੁੰਦਾ ਕਿ ਆਪਸ ਦੇ ਵਿੱਚ ਸੁਲਾਹ ਹੋ ਜਾਣੀ। ਸਫਲ, ਅਸਫਲ, ਸੋਕਾ, ਡੋਬਾ, ਸੋਗ, ਖੁਸ਼ੀ, ਸੰਖੇਪ, ਵਿਸਥਾਰ, ਸੰਗਤ, ਕੁਸੰਗਤ, ਸੰਗਾਊ, ਨਿਝੱਕ। ਸੰਗਾਊ ਮੀਨ ਜਿਹੜਾ ਸੰਗਦਾ ਹੋਵੇ, ਨਿਝੱਕ ਮੀਨ ਜਿਹੜਾ ਬਿਨਾਂ ਸੰਗ ਦੇ, ਬਿਨਾਂ ਝਿਜਕ ਦੇ ਗੱਲ ਕਰ ਲੈਂਦਾ ਹੋਵੇ। ਸੰਘਣਾ, ਪਤਲਾ ਜਾਂ ਵਿਰਲਾ। ਸੰਘਣੇ ਨੂੰ ਗਾੜਾ ਵੀ ਕਹਿ ਦਿੰਦੇ ਅਸੀਂ। ਸੰਜੋਗ, ਵਿਯੋਗ, ਸੰਝ, ਸਵੇਰਾ, ਸਹਿਮਤੀ, ਮਤਭੇਦ, ਅਸਹਿਮਤੀ ਵੀ ਹੋ ਸਕਦਾ ਹੈ। ਸ਼ਾਂਤੀ ਦਾ ਅਸ਼ਾਂਤੀ ਜਾਂ ਯੁੱਧ। ਸਖਤ, ਨਰਮ, ਸੱਜਰਾ, ਬੇਹਾ, ਸਰਦੀ, ਗਰਮੀ, ਸਜ਼ਾ, ਇਨਾਮ, ਸਹੀ, ਗਲਤ, ਸਦਾਚਾਰ, ਦੁਰਾਚਾਰ, ਸ਼ਕਲ, ਬਦਸ਼ਕਲ, ਸਵਾਲ, ਜਵਾਬ, ਸਾਫ਼, ਗੰਦਾ, ਸਾਕਾਰ, ਨਿਰਾਕਾਰ, ਸਿੱਧਾ, ਪੁੱਠਾ, ਹੱਸਣਾ, ਰੋਣਾ, ਹੱਕ, ਨਿਹੱਕ, ਹੱਤਿਆ, ਰੱਖਿਆ, ਹਨੇਰਾ, ਚਾਨਣ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨੇ ਹੀ ਔਰ ਨੈਕਸਟ ਵੀਡੀਓ ਦੇ ਵਿੱਚ ਅਸੀਂ ਇਸ ਤੋਂ ਅੱਗੇ ਕੰਟੀਨਿਊ ਰੱਖਾਂਗੇ। Thanks for watching.